ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੀਪੀ ਸੁਖਵਿੰਦਰ ਨੇ ਸਵਾਦ ਲਿਆ ਤਾਂ ਡਾਕਟਰ ਰੰਗਰੇਟੇ ਨੂੰ, ਜਿਹੜਾ ਚਵਲ ਜਾ ਬਹੁਤ ਲੋਕਾਂ ਦੇ ਖਿਲਾਫ ਬੋਲਦਾ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਬੋਲਿਆ, ਭਾਨੇ ਸਿੱਧੂ ਦੇ ਖਿਲਾਫ ਬੋਲਿਆ, ਦੀਪ ਸਿੱਧੂ ਦੇ ਖਿਲਾਫ ਬੋਲਿਆ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲਿਆ। ਉਸ ਬੰਦੇ ਨੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਬੋਲਿਆ। ਉਹ ਉਸ ਬੰਦੇ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਸੀ। ਉਸ ਬੰਦੇ ਨੂੰ ਕਈਆਂ ਨੇ ਚਵਲ ਨੂੰ ਚੈਲੰਜ ਕੀਤਾ ਕਿ ਆ ਲੁਧਿਆਣੇ ਤੈਨੂੰ ਮਿਲਦੇ ਆ, ਪਰ ਉਹ ਕਦੇ ਵੀ ਕਿਸੇ ਨੂੰ ਵੀ ਮਿਲਣ ਨਹੀਂ ਆਇਆ। ਜਦੋਂ ਵੀ ਉਹਨੂੰ ਕੋਈ ਲੁਧਿਆਣੇ ਮਿਲਣ ਜਾਂਦਾ ਸੀ ਤਾਂ ਉਹ ਆਪਦੇ ਬਿੱਲ ਦੇ ਵਿੱਚ ਵੜ ਜਾਂਦਾ ਸੀ, ਜਿਵੇਂ ਚੂਹਾ ਆਪਦੇ ਬਿੱਲ ਦੇ ਵਿੱਚ ਵੜਦਾ ਹੁੰਦਾ। ਫਿਰ ਉਹ ਥਾਣੇ ਜਾ ਕੇ ਫਿਰ ਉਹ ਮਾਫੀਆਂ ਮੰਗਦਾ ਸੀ, ਫਿਰ ਉਹ ਇਹ ਕਹਿੰਦਾ ਸੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਸਾਰਾ ਮਸਲਾ ਸਿਕਿਉਰਿਟੀ ਦਾ ਸੀ। ਸੋ ਉਹਨੇ ਜਿਹੜੀ ਗੱਲ ਪੀਪੀ ਸੁਖਵਿੰਦਰ ਦੀ ਧੀ ਨੂੰ ਕਹੀ, ਸੋ ਬਹੁਤ ਹੀ ਸ਼ਰਮਨਾਕ ਸੀ। ਸੋ ਪ੍ਰਸ਼ਾਸਨ ਨੇ ਉਹਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਸੋ ਬਹੁਤ ਵਧੀਆ ਗੱਲ ਆ, ਬਹੁਤ ਖੁਸ਼ੀ ਦੀ ਗੱਲ ਆ ਜਿਹੜਾ ਉਸ ਚਵਲ ਤੇ ਵੀ ਪਰਚਾ ਹੋਇਆ। ਨਹੀਂ, ਉਮੀਦ ਨਹੀਂ ਸੀ ਕਿ ਉਸ ਚਵਲ ਤੇ ਜਿਹੜਾ ਉਹ ਪਰਚਾ ਹੋ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਪੀਪੀ ਸੁਖਵਿੰਦਰ ਦਾ ਤੇ ਉਹਦੇ ਨਾਲ ਜਿੰਨੇ ਵੀ ਨੌਜਵਾਨ ਖੜੇ ਉਹਦੇ ਹੱਕ ਦੇ ਵਿੱਚ, ਧੀਆਂ ਭੈਣਾਂ ਦੇ ਹੱਕ ਦੇ ਵਿੱਚ, ਸੰਤਾਂ ਦੇ ਹੱਕ ਦੇ ਵਿੱਚ, ਹਰ ਕਿਸੇ ਦੇ ਹੱਕ ਦੇ ਵਿੱਚ। ਜਿਹਨੂੰ ਵੀ ਉਹ ਮਾੜਾ ਚੰਗਾ ਬੋਲਿਆ ਤੇ ਜਿਸ ਹਿਸਾਬ ਨਾਲ ਉਹ ਮਾੜਾ ਚੰਗਾ ਬੋਲਦਾ ਸੀ, ਉਹਦੇ ਤੇ ਜਿਹੜੀ ਆ ਉਹ ਕਾਰਵਾਈ ਹੋਣੀ ਬਣਦੀ ਸੀ, ਬਿਲਕੁਲ ਜਾਇਜ਼ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਬਾਹਰ ਆ ਕੇ ਵੀ, ਵੈਸੇ ਤਾਂ ਮੈਨੂੰ ਲੱਗਦਾ ਕਿਸੇ ਨਾ ਕਿਸੇ ਨੇ ਕਿਸੇ ਨਾ ਕਿਸੇ ਨੇ ਉਹਦਾ ਉਹਦੀ ਸਕੀਮ ਲਾ ਹੀ ਦੇਣੀ ਆ, ਪਰ ਫਿਰ ਵੀ ਜੇ ਉਹ ਬਾਹਰ ਆ ਗਿਆ, ਬਾਹਰ ਆ ਕੇ ਫਿਰ ਉਸੇ ਤਰ੍ਹਾਂ ਬੋਲਿਆ, ਤਾਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਉਹਦੇ ਵਿਰੁੱਧ ਜਿਹੜੀ ਆ ਉਹ ਗੱਲਬਾਤ ਕਰਨੀ ਆ ਤੇ ਇਕੱਠੇ ਹੋਣਾ। ਤੇ ਬਾਕੀ ਭਾਨੇ ਸਿੱਧੂ ਤੇ ਜਿਹੜਾ ਪਹਿਲਾਂ ਪਹਿਲਾ ਪਰਚਾ ਕੀਤਾ, ਫਿਰ ਦੂਜਾ ਪਰਚਾ ਕੀਤਾ, ਫਿਰ ਹੁਣ ਤੀਜਾ ਪਰਚਾ ਕੀਤਾ ਰੰਜਿਸ਼ ਤਹਿਤ। ਠੱਗ ਏਜੰਟਾਂ ਤੇ ਕੋਈ ਪਰਚਾ ਨਹੀਂ ਹੋ ਰਿਹਾ। ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹਣਾ, ਆਮ ਆਦਮੀ ਪਾਰਟੀ ਦੇ ਕਰਿੰਦਿਆਂ ਨੂੰ ਪੁੱਛਣਾ ਚਾਹਣਾ ਕਿ ਹੁਣ ਤੁਸੀਂ ਕਿੱਥੇ ਹੋ? ਤੁਸੀਂ ਪੰਜਾਬ ਨਾਲ ਖੜੇ ਹੋ, ਤੁਸੀਂ ਠੱਗ ਏਜੰਟਾਂ ਦੇ ਨਾਲ ਖੜੇ ਹੋ, ਕਿ ਤੁਸੀਂ ਭਗਵੰਤ ਮਾਨ ਦੇ ਨਾਲ ਖੜੇ ਹੋ, ਕਿ ਤੁਸੀਂ ਕਿਹਦੇ ਨਾਲ ਖੜੇ ਹੋ? ਜਾਂ ਤਾਂ ਫਿਰ ਤੁਸੀਂ ਦੱਸ ਦਿਓ ਕਿ ਠੱਗ ਏਜੰਟਾਂ ਦੇ ਹੁਣ ਤੱਕ ਕੋਈ ਕਾਰਵਾਈ ਹੋਈ ਹੋਵੇ, ਕਿਸੇ ਠੱਗ ਏਜੰਟ ਤੇ ਕੋਈ ਪਰਚਾ ਹੋਇਆ ਹੋਵੇ। ਭਾਨੇ ਸਿੱਧੂ ਨੂੰ ਫੜਨ ਤੋਂ ਬਾਅਦ ਜੇ ਤੁਸੀਂ ਸੱਚੇ ਸੀ, ਤੁਸੀਂ ਇਹ ਗੱਲ ਕਹਿੰਦੇ ਕਿ ਭਾਨੇ ਸਿੱਧੂ ਤੇ ਭਾਈ ਪਰਚਾ ਹੋਇਆ, ਬਹੁਤ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਜਾਂ ਤੁਸੀਂ ਨਾ ਵੀ ਬੋਲਦੇ, ਪਰ ਤੁਸੀਂ ਇੱਕ ਪਾਸੇ ਇਹ ਕਹਿੰਦੇ ਕਿ ਹਾਂਜੀ ਸਾਨੂੰ ਦੱਸੋ ਕਿੱਥੇ ਕਿੱਥੇ ਠੱਗ ਏਜੰਟਾਂ ਨੂੰ ਠੱਗੀ ਵੱਜੀ ਆ, ਅਸੀਂ ਉਹਨਾਂ ਤੇ ਪਰਚਾ ਕਰਾਵਾਂਗੇ ਠੱਗ ਏਜੰਟਾਂ ਤੇ, ਅਸੀਂ ਤੁਹਾਡੇ ਪੈਸੇ ਦਵਾਵਾਂਗੇ। ਇਹ ਤੁਹਾਡਾ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਦਾ ਫਰਜ਼ ਬਣਦਾ ਸੀ as a C M, as a Punjab ਦਾ ਨੁਮਾਇੰਦਾ ਹੋਣ ਦੇ ਨਾਤੇ। ਪਰ ਤੁਸੀਂ ਤੁਸੀਂ ਇਸ ਮਸਲੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਉਲਟਾ ਜਿਹੜਾ ਉਹ ਭਾਨੇ ਸਿੱਧੂ ਤੇ ਪਰਚੇ ਤੇ ਪਰਚਾ, ਪਰਚੇ ਤੇ ਪਰਚਾ, ਉਹਨੂੰ ਜਿਹੜਾ ਤਸ਼ੱਦਦ ਝੱਲਣਾ ਪੈ ਰਿਹਾ ਉਹ ਵੱਖਰਾ।
ਸੋ ਪੰਜਾਬ ਵਾਸੀਓ, ਤੁਸੀਂ ਭਾਨੇ ਸਿੱਧੂ ਨਾਲ ਨਾ ਖੜੋ, ਤੁਸੀਂ ਪੰਜਾਬ ਨਾਲ ਖੜ ਜਾਓ, ਪੰਜਾਬ ਦੇ ਲੋਕਾਂ ਨਾਲ ਖੜ ਜਾਓ, ਆਪਦੇ ਆਪ ਨਾਲ ਖੜ ਜਾਓ। ਜੇ ਤੁਸੀਂ ਆਪਦੇ ਆਪ ਨਾਲ ਖੜ ਜਾਓਗੇ ਤਾਂ ਚੰਗੇ ਰਹੋਗੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੱਗ ਆ ਜਿਹੜੀ ਹੈ ਤੁਹਾਡੇ ਘਰੇ ਆ ਹੀ ਲਓ, ਕੋਈ ਬਹੁਤਾ ਸਮਾਂ ਨਹੀਂ। ਜਾਂ ਤਾਂ ਫਿਰ ਇਹ ਸੀ ਨਾ ਵੀ ਆਮ ਆਦਮੀ ਪਾਰਟੀ ਵਾਲੇ ਇੱਥੇ ਇੱਕ ਇੱਕ ਹਫ਼ਤੇ 'ਚ ਇੱਕ ਦਿਨ ਰੱਖ ਲੈਂਦੇ ਕਿ ਹਾਂ ਜੀ, ਜਿੰਨੇ ਵੀ ਠੱਗ ਏਜੰਟਾਂ ਦੇ ਵਿਰੁੱਧ ਠੱਗੀ ਵੱਜੀ ਆ, ਅਸੀਂ ਉੱਥੇ ਲਾਈਵ ਚਲਾਵਾਂਗੇ ਟੈਲੀਕਾਸਟ, ਤੇ ਜਿੰਨੇ ਵੀ ਠੱਗ ਏਜੰਟਾਂ ਦੇ ਵਿਰੁੱਧ ਠੱਗੀ ਵੱਜੀ ਆ ਉਹ ਸਾਰੇ ਉੱਥੇ ਪਹੁੰਚਣ ਤੇ ਦੱਸਣ ਸਾਨੂੰ ਕਿਹੜੇ ਠੱਗ ਏਜੰਟ ਨੇ ਕਿੱਥੇ ਠੱਗੀ ਮਾਰੀ ਆ, ਅਸੀਂ ਤੁਹਾਡੇ ਪੈਸੇ ਦਵਾਵਾਂਗੇ। ਫੇਰ ਵੀ ਮੰਨ ਲੈਂਦੇ। ਪਰ ਮਸਲਾ ਤਾਂ ਇਹ ਆ ਕਿ ਤੁਸੀਂ ਪਹਿਲਾਂ ਕਹਿੰਦੇ ਸੀ ਕਿ ਸਾਨੂੰ ਮਿਲਣ ਵਾਸਤੇ ਭਗਵੰਤ ਮਾਨ ਕਹਿੰਦਾ ਵੀ ਜਿਹੜਾ ਮਰਜ਼ੀ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿ ਦਿਆ ਕਰਕੇ ਵੀਰ ਹੁਣ ਤੂੰ ਆਹ ਕੰਮ ਕਰਨਾ, ਪਰ ਯਾਰ ਭਗਵੰਤ ਮਾਨ ਦੇ ਨੇੜੇ ਤੇੜੇ ਤਾਂ ਲੱਗਣ ਨਹੀਂ ਦਿੰਦੇ। ਜਦੋਂ ਭਗਵੰਤ ਮਾਨ ਦੀ ਕੋਈ ਕਾਰਾਂ ਲੰਘਦੀਆਂ, ਭਗਵੰਤ ਮਾਨ ਦਾ ਕਾਫਲਾ ਲੰਘਦਾ, ਉਦੋਂ ਤਾਂ ਸਾਰਾ ਜਿਹੜਾ ਉਹ ਜ਼ਿਲ੍ਹਾ ਜਾਮ ਕਰ ਦਿੱਤਾ ਜਾਂਦਾ ਕਿ ਇੱਧਰ ਦੀ ਬਾਈ ਭਗਵੰਤ ਮਾਨ ਨੇ ਲੰਘਣਾ, ਇੱਧਰ ਨਹੀਂ ਤੁਸੀਂ ਜਾਣਾ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਭਗਵੰਤ ਮਾਨ ਨੂੰ ਉਹਨਾਂ ਲੋਕਾਂ ਤੋਂ ਹੀ ਖਤਰਾ ਹੋ ਗਿਆ ਜਿਹੜੇ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ, ਜਿਹੜੇ ਲੋਕਾਂ ਦੇ ਉਹ ਵਿੱਚ ਫਿਰਦਾ ਹੁੰਦਾ ਸੀ ਪਹਿਲਾਂ, ਜਿਹੜੇ ਲੋਕਾਂ ਨੂੰ ਉਹ ਭਰਾ ਕਹਿੰਦਾ ਹੁੰਦਾ ਸੀ, ਭੈਣ ਕਹਿੰਦਾ ਹੁੰਦਾ ਸੀ, ਮਾਵਾਂ ਕਹਿੰਦਾ ਹੁੰਦਾ ਸੀ, ਕਿ ਤੂੰ ਕਹਿੰਦਾ ਹੁੰਦਾ ਸੀ ਕਿ ਇਹਨਾਂ ਲੋਕਾਂ ਤੋਂ ਮੈਨੂੰ ਕੋਈ ਖਤਰਾ ਨਹੀਂ, ਮੈਂ ਇਹਨਾਂ ਦੇ ਨਾਲ ਬੈਠੂੰਗਾ, ਮੈਂ ਉਹਨਾਂ ਦੇ ਨਾਲ ਖੜੂੰਗਾ। ਭਾਨੇ ਸਿੱਧੂ ਨੇ, ਲੱਖੇ ਸਿਧਾਣੇ ਨੇ, ਮੈਂ ਇਹਨਾਂ ਦੀ ਇਹ ਵੀ ਗੱਲ ਕਰਨਾ ਚਾਹੂੰਗਾ ਕਿ ਜਦੋਂ ਸਾਰਾ ਪੰਜਾਬ, ਬਹੁਤ ਸਾਰੇ ਲੋਕ ਆ ਜਿਹੜੇ ਖਾਸ ਕਰਕੇ ਜਿਹੜਾ ਪੰਥਕ ਲੋਕ ਆ ਜਿਹੜੇ ਜਿਹੜੇ ਸਮਝਦੇ ਆ ਇਹਨਾਂ ਗੱਲਾਂ ਨੂੰ ਕਿ ਭਗਵੰਤ ਮਾਨ ਜਿਹੜੀ ਆਮ ਆਦਮੀ ਪਾਰਟੀ ਆ ਉਹ ਬੀਜੇਪੀ ਦੀ ਬੀ ਟੀਮ ਸੀਗੀ। ਜਦੋਂ ਭਗਵੰਤ ਮਾਨ ਹੋਂਦ ਦੇ ਵਿੱਚ ਆਇਆ, ਇਹਨੇ ਆਮ ਆਦਮੀ ਪਾਰਟੀ ਬਣਾਈ। ਆਮ ਆਦਮੀ ਪਾਰਟੀ ਤੋਂ ਬਾਅਦ ਜਦੋਂ ਸੀਐਮ ਖੜਾ ਹੋਇਆ, ਉਦੋਂ ਭਗਵੰਤ ਮਾਨ ਦਾ ਸਾਥ ਲੱਖੇ ਸਿਧਾਣੇ ਤੇ ਭਾਨੇ ਸਿੱਧੂ ਨੇ ਠੋਕ ਕੇ ਦਿੱਤਾ, ਠੋਕ ਕੇ ਦਿੱਤਾ। ਇਸ ਗੱਲ ਦਾ ਗੁੱਸਾ ਵੀ ਚੱਲਦਾ ਕਿ ਉਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਭਾਈ ਨਾ ਸਾਥ ਦਿਓ ਇਹਦਾ, ਨਾ ਸਾਥ ਦਿਓ, ਪਰ ਇਹਨਾਂ ਨੇ ਠੋਕ ਵਜਾ ਕੇ ਸਾਥ ਦੇ ਕੇ ਜੱਫੀਆਂ ਪਾ ਕੇ ਫੋਟੋਆਂ ਖਿਚਾਈਆਂ। ਤੇ ਅੱਜ ਯਾਦ ਕਰ ਲਿਓ ਭਾਨੇ ਸਿੱਧੂ ਹੋਰਾਂ ਨੂੰ, ਮੈਂ ਕਹਿਣਾ ਚਾਹਣਾ ਲੱਖੇ ਸਿਧਾਣੇ ਹੋਰਾਂ ਨੂੰ ਕਿ ਹੁਣ ਉਹੀ ਭਗਵੰਤ ਮਾਨ ਦਾ ਅਸਲੀ ਚਿਹਰਾ ਜਦੋਂ ਤੁਹਾਡੇ ਸਾਹਮਣੇ ਆਇਆ, ਜਦੋਂ ਤੁਹਾਡੇ ਆਪਦੇ ਆਪ ਤੇ ਪਈ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਵਾਕਈ ਯਾਰ ਇਹ ਬੰਦਾ ਸਹੀ ਨਹੀਂ, ਇਹ ਬੰਦਾ ਸਹੀ ਨਹੀਂ ਨਿਕਲਿਆ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਜਿਵੇਂ ਮਰਜ਼ੀ ਆਏ, ਪਰ ਆਏ ਤਾਂ ਸਹੀ। ਪਤਾ ਤਾਂ ਤੁਹਾਨੂੰ ਲੱਗਿਆ ਨਾ ਕਿ ਵਾਕਈ ਹੀ ਇਹ ਲੋਕ ਆ ਜਿਹੜੇ ਪੰਜਾਬ ਦੇ ਨਹੀਂ ਹੈਗੇ, ਇਹ ਦਿੱਲੀ ਦੇ, ਦਿੱਲੀ ਤੋਂ ਚੱਲ ਰਹੇ ਆ। ਸੋ ਭਾਨੇ ਸਿੱਧੂ ਦੇ ਤੋਂ ਜੋ ਵੀ ਤਸ਼ੱਦਦ ਹੋਇਆ, ਪੂਰੀ ਉਸ ਤਰ੍ਹਾਂ ਦੀ ਨਿਖੇਧੀ ਕਰਦੇ ਆ ਉਸ ਗੱਲ ਦੀ। ਤਸ਼ੱਦਦ ਨਹੀਂ ਹੋਣਾ ਚਾਹੀਦਾ ਸੀ, ਉਲਟਾ ਠੱਗ ਏਜੰਟਾਂ ਦੇ ਜਿਹੜੇ ਆ ਉਹ ਪਰਚੇ ਹੋਣੇ ਚਾਹੀਦੇ ਸੀ ਕਿ ਠੱਗ ਏਜੰਟਾਂ ਦੇ ਵੱਧ ਤੋਂ ਵੱਧ ਪਰਚਾ ਹੋਵੇ।
ਜਿੰਨੇ ਵੀ ਪਰਚੇ ਹੋਣੇ ਚਾਹੀਦੇ ਆ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਕਮਿਸ਼ਨ ਖੋਰੀ ਦਾ ਮਸਲਾ। ਹੁਣੇ ਭਗਵੰਤ ਮਾਨ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਪੈਸੇ ਬਣਾਉਣ ਤੇ ਲੱਗੀ ਹੋਈ ਹੈ ਕਿ ਕਿੱਥੋਂ ਵੱਧ ਪੈਸਾ ਆ ਸਕਦਾ। ਠੱਗ ਏਜੰਟ ਜਿਹੜੇ ਪੈਂਤੀ ਪੈਂਤੀ ਹਜ਼ਾਰ ਦਾ ਵੀਜ਼ਾ ਹੁੰਦਾ, ਪੈਂਤੀ ਪੈਂਤੀ ਲੱਖ ਰੁਪਈਆ ਲੈਂਦੇ ਆ, ਉਹ ਪੈਸਿਆਂ ਤੇ ਕੋਈ ਕਾਰਵਾਈ ਨਹੀਂ। ਉਹ ਪੈਂਤੀ ਪੈਂਤੀ ਲੱਖ ਚੋਂ ਕਮਿਸ਼ਨ ਵੀ ਜਿਹੜਾ ਉਹ ਇਹਨਾਂ ਨੂੰ ਜਾਂਦਾ ਤੇ ਇਹਨਾਂ ਨੇ ਉਹਨਾਂ ਤੇ ਕਾਰਵਾਈ ਕਰਨੀ ਹੀ ਕਿਉਂ ਆ? ਸੋ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ। ਇਹ ਆਪਾਂ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੋਟਾਂ ਆਉਣਗੀਆਂ, ਉਹ ਵੋਟਾਂ ਦੇ ਵਿੱਚ ਇਹਨਾਂ ਨੇ ਉਹ ਪੈਸਾ ਵਰਤਣਾ। ਉਹ ਪੈਸਾ ਵਰਤ ਕੇ, ਕਿਉਂਕਿ ਇਹਨਾਂ ਨੂੰ ਪਤਾ ਕਿ ਇਸ ਟਾਈਮ ਪੈਸਾ ਇਕੱਠਾ ਕਰੋ, ਜਿੰਨਾ ਪੰਜਾਬ ਦੇ ਤਸ਼ੱਦਦ ਕਰ ਸਕੇ ਕਰਕੇ ਵਿਰੁੱਧ ਚੱਲ ਕੇ ਪੈਸਾ ਇਕੱਠਾ ਕਰ ਸਕਦੇ ਹੋ, ਪੈਸਾ ਇਕੱਠਾ ਕਰੋ ਦੋ ਨੰਬਰ ਵਾਲਿਆਂ ਤੋਂ। ਤੇ ਉਹੀ ਪੈਸਾ ਇਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਰਤਾਂਗੇ, ਜਦੋਂ ਵੋਟਾਂ ਆ ਗਈਆਂ, ਦੋ ਦੋ ਹਜ਼ਾਰ ਦੀ ਵੋਟ ਖਰੀਦ ਲਾਂਗੇ, ਪੈਸਾ ਸਾਡੇ ਕੋਲੇ ਹੋਊਗਾ, ਅਸੀਂ ਦਾਰੂ ਦੇ ਦਿਆਂਗੇ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ, ਬੀਬੀਆਂ ਨੂੰ ਵਾਸ਼ਿੰਗ ਮਸ਼ੀਨ ਆਪਣਾ ਦੇ ਦਿਆਂਗੇ, ਸਿ- ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਦੇ ਦਿਆਂਗੇ, ਪ੍ਰੈਸਾਂ ਦੇ ਦਿਆਂਗੇ, ਬੀਬੀਆਂ ਨੂੰ ਕੁੱਕਰ ਦੇ ਦਿਆਂਗੇ। ਤੇ ਇਹ ਕੁੱਕਰਾਂ ਕੁੱਕਰ ਖਾਨਾ ਕੁੱਕਰ ਖਾਨਾ ਲੈਣ ਦੇ ਵਿੱਚ ਹੀ ਸਾਰੇ ਖੁਸ਼ ਹੋ ਜਾਣਗੇ, ਸਾਰੇ ਕਹਿਣਗੇ ਭਗਵੰਤ ਮਾਨ ਜਿੰਦਾਬਾਦ। ਸੋ ਇਹ ਇਹ ਅਸਲੀਅਤ ਆ ਉਹਨਾਂ ਨੂੰ ਪਤਾ ਪੰਜਾਬ ਦੀ, ਤੇ ਹੈਗੀ ਵੀ ਆ। ਇਹ ਹੁਣ ਤੁਸੀਂ ਵੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਅਸਲੀਅਤ ਨੂੰ ਬਦਲਣਾ ਕਿ ਨਹੀਂ ਬਦਲਣਾ। ਜਿਵੇਂ ਪਿਛਲੀ ਵਾਰੀ ਇਹਨਾਂ ਨੇ ਕਿਹਾ ਸੀਗਾ ਕਿ ਪੈਸੇ ਅਕਾਲੀਆਂ ਤੋਂ ਵੀ ਲੈ ਲਓ, ਪੈਸੇ ਕਾਂਗਰਸੀਆਂ ਤੋਂ ਵੀ ਲੈ ਲਓ, ਪਰ ਵੋਟ ਸਾਨੂੰ ਪਾਇਓ। ਐਤਕੀ ਤੁਸੀਂ ਪੈਸੇ ਕਿਸੇ ਤੋਂ ਵੀ ਨਹੀਂ ਲੈਣੇ, ਤੇ ਜੇ ਮੇਰੀ ਮੰਨੋ ਤਾਂ ਵੋਟਾਂ ਦਾ ਬਾਈਕਾਟ ਕਰੋ। ਬੈਲਟ ਪੇਪਰਾਂ ਦੇ ਨਾਲ ਵੋਟ ਹੋਣੀ ਚਾਹੀਦੀ ਆ, ਇਹਨਾਂ ਈਵੀਐਮ ਦੇ ਨਾਲ VOTING ਹੋਣੀ ਨਹੀਂ ਚਾਹੀਦੀ, ਕਿਉਂਕਿ ਇਹਨਾਂ ਤੇ ਸਾਨੂੰ ਕੋਈ ਭਰੋਸਾ ਨਹੀਂ। ਸੋ ਇਸ ਵਾਰ ਹੱਥ ਜੋੜ ਕੇ ਬੇਨਤੀ ਆ ਕਿ ਪੈਸੇ ਨਾ ਲਿਓ, ਨਾ ਉਹਨਾਂ ਤੋਂ ਤੇ ਨਾ ਉਹਨਾਂ ਤੋਂ ਤੇ ਨਾ ਉਹਨਾਂ ਤੋਂ। ਪੈਸੇ ਲੈ ਕੇ ਵੋਟ ਨਾ ਪਾਇਓ। ਮਸਲਾ ਪੈਸੇ ਤੇ ਖੜਾ ਸਾਰਾ, ਤਾਂ ਹੀ ਇਹ ਵੱਧ ਤੋਂ ਵੱਧ ਆਪਣੇ ਤੇ ਦਬਾਅ ਪਾ ਪਾ ਕੇ, ਆਪਣੇ ਆਪਣੇ ਆਪ ਨੂੰ ਕੋਖ ਪੜਤਾਲ ਕਰਕੇ, ਆਪਾਂ ਨੂੰ ਤਸ਼ੱਦਦ ਕਰਕੇ, ਆਪਣੇ ਤੋਂ ਹੀ ਪੈਸਾ ਗਰਾ ਕੇ, ਦੋ ਨੰਬਰ ਵਾਲਿਆਂ ਤੋਂ ਪੈਸਾ ਕਰਾ ਕੇ ਆਮ ਲੋਕਾਂ ਦੇ ਵਿੱਚ ਵੰਡ ਦਿੰਦੇ ਆ। ਸੋ ਭਾਨੇ ਸਿੱਧੂ ਦਾ ਇਕੱਠ ਆ ਉਨੱਤੀ ਜਨਵਰੀ ਨੂੰ ਕੱਲ ਨੂੰ ਕੋਟ ਦੁੰਨੇ। ਸੋ ਵੱਧ ਤੋਂ ਵੱਧ ਜਿੰਨੇ ਵੀ ਵੀਰ ਪਹੁੰਚ ਸਕਦੇ ਆ, ਵੱਧ ਤੋਂ ਵੱਧ ਸਪੋਰਟ ਕਰੋ, ਸੋਸ਼ਲ ਮੀਡੀਆ ਤੇ ਵੀ ਸਪੋਰਟ ਕਰੋ, ਵੱਧ ਤੋਂ ਵੱਧ ਪਹੁੰਚੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਾਰੇ ਪਾਸੇ ਫੈਲਾ ਦਿਓ। ਜਿੰਨੇ ਨਹੀਂ ਪਹੁੰਚ ਸਕਦੇ ਉਹ ਸੋਸ਼ਲ ਮੀਡੀਆ ਤੇ ਸਪੋਰਟ ਕਰੋ। ਜਿਹੜੇ ਸੋਸ਼ਲ ਮੀਡੀਆ ਤੇ ਸਪੋਰਟ ਕਰਦੇ ਉਹਨਾਂ ਦਾ ਧੰਨਵਾਦ ਆ, ਤੇ ਜਿਹੜੇ ਪਹੁੰਚ ਸਕਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।